ਮੋਗਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਪਰਾਧਿਕ ਗਤੀਵਿਧੀਆਂ ਅਤੇ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਮਾੜੇ ਤੱਤਾਂ ਖਿਲਾਫ ਵੱਡੀ ਕਾਰਵਾਈ ਕਰਦਿਆਂ ਮੋਗੇ ਦੀ ਸਾਧਾਂ ਵਾਲੀ ਬਸਤੀ ਵਿੱਚ ਵੱਡੀ ਕਾਰਵਾਈ ਕੀਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਅੱਜ ਅਸੀਂ ਮੋਗੇ ਜ਼ਿਲ੍ਹੇ ਦੀ ਸਾਧ ਵਾਲੀ ਬਸਤੀ ਦੇ ਵਿੱਚ ਆਏ ਹਾਂ ਜਿੱਥੇ ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਨਕਰੋਚਮੈਂਟ ਜਿਹੜੇ ਹੈ ਉਹ ਰਿਮੂਵ ਕਰਨ ਲਈ ਡਰਾਈਵ ਚਲਾਈ ਗਈ ਹੈ।
ਮਹਿਰੋਂ ਸਾਹਿਬ ਤਾਂ ਚੱਕੋ।
ਉਹਦੇ ਤਹਿਤ ਅਸੀਂ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਐਡਿਕੁਏਟ ਜਿਹੜੇ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਨੇ ਉਹ ਕੀਤੇ ਨੇ।
ਨਵਦੀਪ ਮਾੜੇ ਨੀਵੇਂ ਕਰੀ।
ਜਦੋਂ ਅਸੀਂ ਮੌਕੇ ਤੇ ਆਏ ਹਾਂ, ਰਿਕਾਰਡ ਚੈੱਕ ਕੀਤਾ ਹੈ ਤੇ ਆਹ ਚੀਜ਼ ਸਾਹਮਣੇ ਆਈ ਹੈ ਕਿ ਸੋਨਾ ਰਾਣੀ ਜਿਹੜੀ ਹੈ ਇਹਨਾਂ ਦੇ 10 ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ। ਇਹ ਹੁਣ ਇਸ ਟਾਈਮ ਜਿਹੜੀ ਆ ਜੇਲ੍ਹ ਦੇ ਵਿੱਚ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਬਣਦੀ ਕਾਰਵਾਈ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਕੀਤੀ ਜਾ ਰਹੀ ਹੈ।
ਹਾਂ
ਕਿੰਨੇ ਮੁਕੱਦਮੇ ਸਰ ਦਰਜ ਨੇ?
10 ਮੁਕੱਦਮੇ ਟੋਟਲ ਐਨਡੀਪੀਐਸ ਐਕਟ ਦੇ ਇਹਨਾਂ ਦੇ ਦਰਜ ਨੇ।
ਮਹਿਰੋਂ ਸਾਹਿਬ ਚੱਕ ਲੋ
ਇਹ ਇਲੀਗਲ ਬਣੀ ਹੋਈ ਸੀ ਸਾਰੀ?
ਹਾਂਜੀ, ਆ ਇਲੀਗਲ ਬਣੀ ਹੋਈ ਹੈ ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੇ ਜਿਹੜੇ ਬਿਲਡਿੰਗ ਦੇ ਲੋਜ਼ ਨੇ ਉਹਨਾਂ ਨੂੰ ਇਹ ਵਾਇਓਲੇਟ ਕਰ ਰਹੀ ਹੈ। ਉਹਦੇ ਤਹਿਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਘਰ ਤੇ ਉਹ ਕੀਤੀ ਜਾ ਰਹੀ ਹੈ।
ਹੋਰ ਕਿੰਨੇ ਮਕਾਨ ਹੈਗੇ ਜੀ ਇਹਨਾਂ ਦੇ, ਕੁਛ ਹੈ ਜਾਣਕਾਰੀ ਸਰ?
ਇਹਨਾਂ ਦੀ ਹੋਰ ਵੀ ਪ੍ਰਾਪਰਟੀਆਂ ਹੈਗੀ ਹੈ, ਇਸ ਗਲੀ ਦੇ ਵਿੱਚ ਹੀ ਹੈ, ਉਹ ਜਿਹੜੀ ਆਇਡੈਂਟੀਫਾਈ ਕੀਤੀ ਹੋਈ ਹੈ। ਉਹਨਾਂ ਦੇ ਖਿਲਾਫ ਵੀ ਨੋਟਿਸਸ ਵਗੈਰਾ ਦੇਣ ਦੀ ਜਿਹੜੀ ਕਾਰਵਾਈ ਹੈ ਉਹ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਦੇ ਤਹਿਤ ਵੀ ਜੋ ਬਣਦਾ ਹੋਇਆ ਉਹ ਆਉਣ ਵਾਲੇ ਦਿਨਾਂ 'ਚ ਅਸੀਂ ਕਰਾਂਗੇ।
ਇਹ ਅੱਜ ਘਰ ਦੇ ਵਿੱਚ ਕੋਈ ਰਹਿ ਰਿਹਾ ਸੀਗਾ ਜੀ ਜਾਂ ਪਹਿਲਾਂ ਨੋਟਿਸ ਵਗੈਰਾ ਦਿੱਤਾ ਗਿਆ ਸੀ ਇਹਨਾਂ ਨੂੰ?
ਇਹਨਾਂ ਨੂੰ ਨੋਟਿਸ ਪਹਿਲਾਂ ਦਿੱਤਾ ਗਿਆ ਸੀ, ਹੁਣ ਅੱਜ ਜਦੋਂ ਮੌਕੇ ਤੇ ਆਏ ਆ ਤਾਂ ਘਰ ਪੂਰਾ ਖਾਲੀ ਸੀ, ਇਹਦੇ ਵਿੱਚ ਕੋਈ ਰਹਿਣਾ ਨਹੀਂ ਪਾਇਆ ਗਿਆ।
ਸਰ, ਕਿਸੇ ਮਾਮਲੇ 'ਚ ਸੋਨਾ ਰਾਣੀ ਨੂੰ ਜ- ਸਜ਼ਾ ਵੀ ਹੋਈ ਆ ਦਸਾਂ 'ਚ?
ਉਹ ਮੈਂ ਚੈੱਕ ਕਰ ਲੈਣਾ, ਉਹ ਚੈੱਕ ਕਰਕੇ ਤੁਹਾਨੂੰ ਸਾਰਾ ਜਿਹੜਾ ਹੈ ਦੱਸ ਦੇਵਾਂਗਾ।
ਸਰ, ਇਹੀ ਘਰ ਹੈ ਕਿ ਹੋਰ ਵੀ ਹੈ ਕੋਈ ਇੱਥੇ?
ਉਹ ਚੈੱਕ ਕਰ ਲੈਣੇ ਆ ਸਾਰਾ, ਪਰ ਇਸ ਘਰ ਨੂੰ ਜਿਹੜੇ ਨੋਟਿਸ ਦਿੱਤੇ ਹੋਏ ਸੀ, ਆ ਘਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੀ ਜਿਹੜੇ ਨੋਰਮਸ ਨੇ ਉਹਨੂੰ ਫੋਲੋ ਨਹੀਂ ਕਰਦਾ ਪਿਆ। ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਵੱਲੋਂ ਤੇ ਫਿਰ ਉਸ ਤਹਿਤ ਜਿਹੜੀ ਆ ਐਜ਼ ਪਰ ਰੋਲ ਲੋ ਜਿਹੜੇ ਲੇਟ ਡਾਊਨ ਨੇ ਉਹਦੇ ਤਹਿਤ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਨੇ ਇੱਥੇ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਖਰਾਬ ਨਾ ਹੋਏ।
ਲਾਸਟ ਵੀਕ ਸਾਨੂੰ ਉੱਪਰ ਆਰਡਰ ਹੋਏ ਸੀ ਵੀ ਇਹ ਸੋਨਾ ਰਾਣੀ ਦੇ ਨਾਮ ਤੇ ਜੋ ਪ੍ਰਾਪਰਟੀ ਇੱਥੇ ਸਾਧਾਂ ਵਾਲੀ ਬਸਤੀ 'ਚ ਪੈਂਦੀ ਆ, ਵੀ ਇਦਾਂ ਦੀ ਪ੍ਰਾਪਰਟੀ ਦੇ ਨਕਸ਼ੇ ਪਤਾ ਕੀਤੇ ਜਾਣ ਵੀ ਪ੍ਰਵਾਨਗੀ ਲਈ ਹੈ ਕਿ ਨਹੀਂ। ਅਸੀਂ ਤਿੰਨ ਦਿਨਾਂ ਦਾ ਸਮਾਂ ਇਹਨਾਂ ਨੂੰ ਲਾਸਟ ਵੀਕ ਦੇਤਾ ਸੀ। ਤਿੰਨ ਦਿਨਾਂ ਤੋਂ ਬਾਅਦ ਵੀ ਇਹਨਾਂ ਵੱਲੋਂ ਕੋਈ ਰਿਪਲਾਈ ਸਾਡੇ ਪਾਸ ਪ੍ਰਾਪਤ ਨਹੀਂ ਹੋਇਆ ਤੇ ਹੁਣ ਬਣਦੀ ਕਾਰਵਾਈ ਅੱਜ ਡੈਮੋਲੀਸ਼ਨ ਦੀ ਇੱਥੇ ਕਰ ਦਿੱਤੀ ਗਈ ਹੈ।
ਔਰ ਰਜਿਸਟਰੀ ਅਹ, ਹੈ- ਰਜਿਸਟਰੀ ਵਗੈਰਾ ਜਾਂ ਕਾਗਜ਼ ਪੱਤਰ ਹੋਰ ਸੀਗੇ ਇਹਨਾਂ ਚੈੱਕ ਕੀਤੇ ਜੀ
ਕੋਈ ਮਾਲਕੀ ਇਹਨਾਂ ਨੇ ਦਸਤਾਵੇਜ਼, ਕੋਈ ਨਕਸ਼ਾ, ਕੋਈ ਕੰਪਾਊਂਡਿੰਗ ਫੀਸ ਕੁਝ ਨਹੀਂ ਇਹਨਾਂ ਨੇ ਪੇਸ਼ ਕੀਤਾ ਸਾਨੂੰ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜੀ? ਕਿੰਨਾ ਘਟਾਇਆ ਜਾ ਰਿਹਾ, ਸਾਰਾ ਢਾਇਆ ਜਾ ਰਿਹਾ ਜਾਂ ਕੁਛ?
ਕਿਉਂਕਿ ਇਹ ਕੋਰ ਏਰੀਆ ਹੈਗਾ, ਟਾਈਟ ਏਰੀਆ, ਇਹਦੇ ਲਈ ਅਸੀਂ ਆਪਣਾ ਹੈਂਟੀ ਤੇ ਹੈਮਰ ਮੈਨੂਅਲ ਤਰੀਕੇ ਨਾਲ ਅੰਦਰੋਂ ਸਾਰਾ ਡੈਮੋਲਿਸ਼ ਕਰਤਾ ਹੋਇਆ। ਬਾਹਰ ਦੀ ਸੇਫਟੀ ਨੂੰ ਦੇਖਦੇ ਹੋਏ ਅਸੀਂ ਜੀਸੀਬੀ ਨਹੀਂ ਲਾ ਪਾਏ ਤੇ ਗਲੀ ਵੀ ਤੰਗ ਹੈਗੀ ਹੈ, ਉਹਦੇ ਕਰਕੇ ਅਸੀਂ ਮੈਨੂਅਲ ਲੇਬਰ ਨਾਲ ਇਹਨੂੰ ਡੈਮੋਲਿਸ਼ ਕਰਤਾ ਮੈਕਸਿਮਮ ਡੈਮੋਲੀਸ਼ਨ ਹੋ ਚੁੱਕੀ ਹੈ ਅੰਦਰ
ਸਰ ਇਹਨੂੰ ਸਰ, ਇਹਨੂੰ ਕੋਈ ਮਹਿਲਾ ਨਸ਼ਾ ਤਸਕਰ ਜਿਹੜੀ ਹੈ, ਇਹਨੂੰ ਕਿਵੇਂ ਆਇਡੈਂਟੀਫਾਈ ਕੀਤਾ ਗਿਆ? ਕਿਉਂਕਿ ਇਹਦੇ ਹੋਰ ਵੀ ਘਰ ਨੇ, ਇਸੇ ਘਰ ਨੂੰ ਹੋਰ ਵੀ ਘਰ ਜਿਹੜੇ ਇਲੀਗਲ ਬਣੇ ਹੋਏ ਆ, ਉਹਨਾਂ ਦੇ ਕਦੋਂ ਕਾਰਵਾਈ ਹੋਊਗੀ?
ਇਹ ਨਾ ਗਲੀ ਦਾ ਸਰਵੇ ਕਰਕੇ ਹੀ ਅਸੀਂ ਨੋਟਿਸ ਇਹਨਾਂ ਨੂੰ ਪਹਿਲਾਂ ਪਹੁੰਚਾਏ ਆ। ਹੁਣ ਫੇਰ ਧਿਆਨ ਜਾ ਰਿਹਾ ਵੀ ਘਰ ਇੱਥੇ ਹੋਰ ਵੀ ਨੇ, ਉਹ ਆਇਡੈਂਟੀਫਾਈ ਕਰਕੇ ਜੋ ਹੋਇਆ ਨੋਟਿਸ ਉਹਨਾਂ ਨੂੰ ਵੀ ਅਸੀਂ ਜਾਰੀ ਕਰਾਂਗੇ।
ਜਿਹੜੇ ਨਸ਼ਾ ਤਸਕਰ ਹੈ ਜਾਂ ਅਹ, ਪੁਲਿਸ ਡਿਪਾਰਟਮੈਂਟ ਤੋਂ ਜਿਹੜਾ ਰਿਕਾਰਡ ਮਿਲਦਾ ਉਸੇ ਨੂੰ ਆਇਡੈਂਟੀਫਾਈ ਕਰ ਰਹੇ ਹੋ ਜੀ
ਜੀ ਜੀ, ਉੱਪਰੋਂ ਜੋ ਸਾਨੂੰ ਉਧਰੋਂ ਭੇਜੀ ਜਾਂਦੀ ਹੈ ਲਿਸਟ ਵਗੈਰਾ। ਮੌਕਾ ਸਰਵੇ ਕਰਕੇ ਅਸੀਂ ਵੈਰੀਫਾਈ ਕਰਦੇ ਹਾਂ ਜੀ, ਉਹਨਾਂ ਨੂੰ ਬਣਦਾ ਨੋਟਿਸ ਦਿੰਦੇ ਹਾਂ ਪਹਿਲਾਂ।